ਪੰਜਾਬ ਬੰਦ ਦੇ ਦੌਰਾਨ ਰੇਲ ਗੱਡੀਆਂ, ਬੱਸਾਂ ਬੰਦ, ਯਾਤਰੀ ਹੋ ਰਹੇ ਖੱਜਲ ਖੁਆਰ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਜੋ ਪੰਜਾਬ ਬੰਦ ਦਾ ਐਲਾਨ ਕੀਤਾ ਸੀ, ਉਹਨੂੰ ਮੱਦੇਨਜ਼ਰ ਰੱਖਦੇ ਅੱਜ ਅਸੀਂ ਮਲੋਟ ਚੌਕ ਦੇ ਵਿੱਚ ਧਰਨਾ ਲਾਇਆ ਹੈ ਜੀ।
ਕੀ ਤੁਹਾਨੂੰ ਪਤਾ ਹੀ ਜੀ, ਜੋ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਧਰਨਾ ਲੱਗਾ ਹੈ ਸਾਡੀ ਐਮਐਸਪੀ ਤੇ ਕਰਜ਼ਾ ਮਾਫੀ ਵਾਸਤੇ। ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਨੂੰ ਅੱਜ ਪੈਂਤੀ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਉਹਨਾਂ ਵੱਲੋਂ ਕਾਲ ਸੀਗੀ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਵੀ ਪੂਰਾ ਪੰਜਾਬ ਬੰਦ ਕਰਨਾ ਹੈ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਰਿਕਸ਼ਾ ਚਾਲਕ ਨੂੰ ਨਹੀਂ ਮਿਲਿਆ ਰੋਜ਼ਗਾਰ।
ਤੇ ਸਾਰੇ ਦੁੱਧ ਦੀ ਯੂਨੀਅਨ ਨਾਲ ਹੈਗੀ ਹੈ ਕਿਸਾਨਾਂ ਦੇ, ਤੇ ਆਪਾਂ ਬੰਦ ਕਰਤੀ ਡੇਅਰੀ।
ਅਸੀਂ ਉਹਨਾਂ ਕੁ ਚਿਰ ਧਰਨਾ ਜਾਰੀ ਰੱਖਾਂਗੇ ਜਿੰਨਾ ਚਿਰ ਸਾਨੂੰ ਐਮਐਸਪੀ ਦੀ ਗਰੰਟੀ ਤੇ ਆਪਣੇ ਫਸਲਾਂ ਦਾ ਜਿਹੜਾ ਕੀਮਤੀ ਜਿਹੜਾ ਮੁੱਲ ਹੈ, ਨਿਰਧਾਰਤ ਮੁੱਲ ਸਾਨੂੰ ਮਿਲਣਾ
ਠੀਕ
ਚਾਹੀਦਾ ਜੀ।
ਖਾਲੀ ਹੱਥ ਵਾਪਸ ਪਰਤਿਆ ਘਰ।
ट्रैफिक जाम कर रखा है और परेशानी कर रखी है बिना वजह किसी काम के मतलब।
ਬਸ ਆਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਸ਼ਹਿਰ ਵਾਸੀ ਤੇ ਪਿੰਡਾਂ ਵਾਲੇ ਨੇ, ਉਹ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝਣ ਵੀ ਗਿਆਰਾਂ ਬਾਰਾਂ ਮਹੀਨੇ ਹੋ ਗਏ ਜਿਹੜੇ ਬਾਰਡਰਾਂ ਤੇ ਕਿਸਾਨ ਵੀਰ ਬੈਠੇ ਨੇ, ਉਹ ਆਪਦੇ ਕਰਕੇ ਨਾਲੋਂ ਵੀ ਸਾਡੇ ਕਰਕੇ ਜ਼ਿਆਦਾ ਜ਼ਿਆਦਾ ਸਾਡੇ ਕਰਕੇ ਬੈਠੇ ਨੇ ਉਹ।
ਸਰਕਾਰ ਤੱਕ ਆਵਾਜ਼ ਨਾ ਪਹੁੰਚੀ, ਆਵਾਜ਼ ਪਹੁੰਚਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਪਿਛਲੇ ਚੌਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨੀ ਮੰਗਾਂ ਨੂੰ ਲੈ ਕੇ।
आज बोनी नहीं हुई, सारा रात की सारा रात चलाते रात को बैठे हैं, क्या करें, कोई मिल गया तो खा लेंगे, ना मिला तो भूखे सो जाएंगे, और क्या करें।
ठीक है।
कोई रोजगार है नहीं, क्या करें।
ਅੱਜ ਕਿਸਾਨਾਂ ਨੂੰ ਕਾਲ ਦਿੱਤੀ ਗਈ ਨਾ ਬੰਦ ਦੀ ਉਹਦੇ ਕਰਕੇ।
ਜੀ।
ਪੰਜਾਬ ਬੰਦ ਦੇ ਦੌਰਾਨ ਜਿੱਥੇ ਸੰਯੁਕਤ ਕਿਸਾਨ ਮੋਰਚਾ ਨੇ ਪੰਜਾਬ ਬੰਦ ਕਰਨ ਦਾ ਐਲਾਨ ਕੀਤਾ ਹੈ, ਉੱਥੇ ਹੀ ਦੁਕਾਨਦਾਰਾਂ ਨੇ ਸਮਰਥਨ ਦਿੱਤਾ ਹੈ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀ ਵੱਖ-ਵੱਖ ਮੰਗਾਂ ਨੇ ਤੇ ਜਗਜੀਤ ਸਿੰਘ ਡੱਲੇਵਾਲ ਧਰਨੇ ਤੇ ਬੈਠੇ ਨੇ, ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ। ਰੇਲ ਗੱਡੀਆਂ, ਬੱਸਾਂ ਨਾ ਚੱਲਣ ਕਰਕੇ ਯਾਤਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਧਰ ਰਿਕਸ਼ਾ ਉੱਤੇ ਸਵਾਰੀਆਂ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾ ਕੇ ਆਪਣਾ ਰੋਜ਼ਗਾਰ ਚਲਾਉਂਦਾ ਸੀ, ਉਹ ਵੀ ਅੱਜ ਸਵਾਰੀਆਂ ਨਾ ਮਿਲਣ ਕਾਰਨ ਵਾਪਸ ਘਰ ਖਾਲੀ ਹੱਥ ਮੁੜ ਗਿਆ। ਰਿਕਸ਼ਾ ਚਾਲਕ ਨੇ ਦੱਸਿਆ ਕਿ ਉਹ ਰਿਕਸ਼ਾ ਉੱਤੇ ਸਵਾਰੀਆਂ ਇੱਕ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਂਦੇ ਸੀ, ਪਰ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ।
ਇਸ ਕਰਕੇ ਉਹ ਘਰ ਵਾਪਸ ਪਰਤੇ ਹੈ। ਦੂਜੇ ਪਾਸੇ ਯਾਤਰੀਆਂ ਨੇ ਦੱਸਿਆ ਕਿ ਕਿਸਾਨਾਂ ਦੀਆਂ ਮੰਗਾਂ ਕਰਕੇ ਉਹਨਾਂ ਨੇ ਪੰਜਾਬ ਬੰਦ ਕੀਤਾ ਹੋਇਆ ਹੈ, ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਨਾਮ ਹੈ ਜੀ ਆਪਣਾ?
ਵਰਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ ਤੁਹਾਨੂੰ ਜੀ?
ਇਹ ਪੰਜਾਬ ਬੰਦ ਦੀ ਕਾਲ ਜੀ, ਅਹ, ਜਿਹੜਾ ਕਿਸਾਨ ਯੂਨੀਅਨ ਸਰਦਾਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਅੱਜ ਪੈਂਤੀ ਦਿਨ ਹੋ ਗਏ ਜੀ, ਤੇ ਉਹਨਾਂ ਦੀ ਕਾਲ ਦੇ ਮੁਤਾਬਕ ਖੋਸਾ ਯੂਨੀਅਨ ਤੇ ਹੋਰ ਸਾਰੀਆਂ ਜਿੰਨੀਆਂ ਵੀ ਗੈਰ ਰਾਜਨੀਤਿਕ ਯੂਨੀਅਨਾਂ ਹੈਗੀਆਂ, ਤੇ ਸਾਰੀਆਂ ਨੇ ਰਲ ਮਿਲ ਕੇ ਅੱਜ ਜੋ ਪੰਜਾਬ ਬੰਦ ਦਾ ਐਲਾਨ ਕੀਤਾ ਸੀ, ਉਹਨੂੰ ਮੱਦੇਨਜ਼ਰ ਰੱਖਦੇ ਅੱਜ ਅਸੀਂ ਮਲੋਟ ਚੌਂਕ ਦੇ ਵਿੱਚ ਧਰਨਾ ਲਾਇਆ ਹੈ ਜੀ।
ਹੂੰ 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 ਜੀ।
ਤੇ ਬਾਕੀ ਹੋਰ ਜਿਹੜਾ ਕੋਈ ਵੀ ਅਹ, ਮਤਲਬ ਇੱਧਰ ਸੀਤੋ ਰੋਡ ਤੇ ਆ ਗਿਆ ਜੀ, ਅਹ, ਇੱਧਰ ਰਾਜਪੁਰੇ ਆ ਗਿਆ ਜੀ, ਇੱਧਰ ਸਰਵਖੂਈਆਂ ਜੀ, ਇਹ ਸਾਰੇ ਰਸਤੇ ਬੰਦ ਹੈ ਜੀ। ਤੇ ਅਸੀਂ ਉਹਨਾਂ ਕੁ ਚਿਰ ਧਰਨਾ ਜਾਰੀ ਰੱਖਾਂਗੇ ਜਿੰਨਾ ਚਿਰ ਸਾਨੂੰ ਐਮਐਸਪੀ ਦੀ ਗਰੰਟੀ ਤੇ ਅਹ, ਆਪਣੇ ਫਸਲਾਂ ਦਾ ਜਿਹੜਾ ਕੀਮਤੀ ਜਿਹੜਾ ਮੁੱਲ ਹੈ, ਨਿਰਧਾਰਤ ਮੁੱਲ ਸਾਨੂੰ ਮਿਲਣਾ
ਠੀਕ ਠੀਕ।
ਚਾਹੀਦਾ ਜੀ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਬਖਸ਼ੀਸ਼ ਸਿੰਘ ਸੋਨਾ ਸੰਧੂ ਬੀਕੇਯੂ ਖੋਸਾ ਜ਼ਿਲ੍ਹਾ ਪ੍ਰੈਜ਼ੀਡੈਂਟ ਜੋ ਕਿ ਤੁਹਾਨੂੰ ਪਤਾ ਹੀ ਹੈ ਜੀ, ਜੋ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਧਰਨਾ ਲੱਗਾ ਹੈ ਸਾਡੀ ਐਮਐਸਪੀ ਤੇ ਕਰਜ਼ਾ ਮਾਫੀ ਵਾਸਤੇ।
ਜੀ। ਜੀ। ਜੀ।
ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਨੂੰ ਅੱਜ ਪੈਂਤੀ ਦਿਨ ਹੋ ਗਏ ਇਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਉਹਨਾਂ ਵੱਲੋਂ ਕਾਲ ਸੀਗੀ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਵੀ ਪੂਰਾ ਪੰਜਾਬ ਬੰਦ ਕਰਨਾ ਹੈ। ਅਸੀਂ ਉਸ ਕਾਲ ਨੂੰ ਨਜ਼ਰਬੰਦ ਰੱਖਦੇ ਹੋਏ ਇੱਕ ਸਾਡਾ ਟੀ ਪੁਆਇੰਟ ਮਲੋਟ ਚੌਂਕ ABOHAR ਧਰਨਾ ਜਾਰੀ ਹੈ ਜੀ, ਇੱਕ ਸਾਡਾ ਸਵਰਖੂਈਆਂ ਧਰਨਾ ਜਾਰੀ ਹੈ ਜੀ।
ਜੀ।
ਤੇ ਬਾਕੀ ਅਸੀਂ ਆਰਮੀ ਨੂੰ ਛੂਟ ਦਿੱਤੀ ਹੈ ਜੀ, ਸਕੂਲੀ ਬੱਚਿਆਂ ਨੂੰ, ਜੇ ਕਿਸੇ ਨੇ ਗੁਰਦੁਆਰੇ ਮੰਦਿਰ ਜਾਣਾ ਹੈ ਜਾਂ ਕਿਸੇ ਦੇ ਕੋਈ ਵਿਆਹ ਸ਼ਾਦੀ ਹੈ ਜੀ, ਉਹਨਾਂ ਨੂੰ ਛੂਟ ਹੈ ਜੀ।
ਕੋਈ ਰੇਲ ਗੱਡੀਆਂ ਵੀ ਜਿਹੜੀ ਹੈਗੇ?
ਹਾਂਜੀ ਹਾਂਜੀ, ਬਾਕੀ ਸਾਰਾ ਪੰਜਾਬ ਬੰਦ ਹੈ ਜੀ। ਕੋਈ ਖਾਣ ਦੇ ਕੋਈ ਕਿਸੇ ਵੀ ਮੈਨਾ ਪੰਜਾਬ ਦੇ ਵਿੱਚ ਕੋਈ ਵੀ ਚੀਜ਼ ਨਹੀਂ ਖੁੱਲ ਸਕਦੀ ਜੀ।
ਜੀ।
ਖਾਣ ਦੁੱਧ ਵਗੈਰਾ ਸਾਰਾ ਕੁਝ ਬੰਦ ਹੈ ਜੀ, ਸਬਜ਼ੀਆਂ ਵਗੈਰਾ ਸਾਰਾ ਕੁਝ।
ਜੀ। ਰਾਜਸਥਾਨ ਬਾਰਡਰਾਂ ਤੇ ਕਿਹੜੇ ਕਿਹੜੇ ਨਾਕੇ ਹੈ ਜੀ?
ਰਾਜਸਥਾਨ ਬਾਰਡਰਾਂ ਤੇ ਜੀ ਇੱਕ ਤਾਂ ਸਰਵਰ ਖੂਈਆਂ ਹੋ ਗਿਆ ਜੀ, ਇੱਧਰੋਂ ਜੀ ਆਪਣੇ ਸੀਤੋ ਰੋਡ ਤੇ ਜਿਹੜਾ ਕਾਲਾ ਟਿੱਬਾ ਟੋਲ ਹੈ ਜੀ, ਉਹ ਵੀ ਬੰਦ ਹੈ ਜੀ, ਰਾਜਪੁਰੇ ਕੋਲੋਂ ਵੀ ਬੰਦ ਹੈ ਜੀ।
ਜੀ। ਤੇ ਸੰਘਰਸ਼ ਕਦੋਂ ਤੱਕ ਜਾਰੀ ਰਹੇਗਾ ਤੁਹਾਡੇ ਜੀ?
ਸੰਘਰਸ਼ ਜਦੋਂ ਤੱਕ ਸਾਡੀ ਬਣਦੇ ਹੱਕ ਨਹੀਂ ਸਾਨੂੰ ਮਿਲਦੇ, ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਦਾ ਜੀ, ਜਿੰਨਾ ਚਿਰ ਸਾਡੇ ਕਰਜ਼ਾ ਮਾਫੀ ਨਹੀਂ ਹੁੰਦੀ ਜੀ।
ਜੀ। ਜੀ। ਕੋਈ ਜਿਵੇਂ ਬਿਮਾਰ ਹੈ ਜਾਂ ਕੋਈ ਹੋਰ ਹੈ, ਉਹਨਾਂ ਨੂੰ?
ਹਾਂਜੀ, ਐਂਬੂਲੈਂਸ ਨੂੰ ਛੂਟ ਹੈ, ਜੇ ਕੋਈ ਬਿਮਾਰ ਹੈ ਜਾਂ ਕੋਈ ਹੋਰ ਕੋਈ ਪਰਮਾਤਮਾ ਨਾ ਕਰੇ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਉਹਨਾਂ ਨੂੰ ਜਾਣ ਦਿੱਤਾ ਜਾਊਗਾ।
ਠੀਕ। ਕੀ ਕਹਿਣਾ ਚਾਹੋਗੇ ਜੀ?
ਬਸ ਆਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਸ਼ਹਿਰ ਵਾਸੀ ਤੇ ਪਿੰਡਾਂ ਵਾਲੇ ਨੇ, ਉਹ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝਣ ਵੀ ਗਿਆਰਾਂ ਬਾਰਾਂ ਮਹੀਨੇ ਹੋ ਗਏ ਜਿਹੜੇ ਬਾਰਡਰਾਂ ਤੇ ਕਿਸਾਨ ਵੀਰ ਬੈਠੇ ਨੇ, ਉਹ ਆਪਦੇ ਕਰਕੇ ਨਾਲੋਂ ਵੀ ਸਾਡੇ ਕਰਕੇ ਜ਼ਿਆਦਾ ਜ਼ਿਆਦਾ ਸਾਡੇ ਕਰਕੇ ਬੈਠੇ ਨੇ ਉਹ।
ਹੂੰ
ਤੇ ਇੱਕ ਦਿਨ ਹੈ ਜੀ ਜਿਹੜਾ ਅੱਜ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਜੋ ਸਮਰਥਨ ਹੈ, ਇਹਨਾਂ ਨੇ ਤਾਂ ਬਾਰਾਂ ਮਹੀਨੇ ਤੀਹ ਦਿਨ ਸਮਰਥਨ ਦੇ ਵਿੱਚ ਰਹਿਣਾ ਹੀ ਰਹਿਣਾ ਹੈ। ਤੇ ਪੈਂਤੀ ਦਿਨ ਹੋ ਗਏ ਅੱਜ ਸਰਦਾਰ ਜਗਜੀਤ ਸਿੰਘ ਜੀ ਜੋ ਡੱਲੇਵਾਲ ਨੇ, ਜਿਹੜੇ ਮਰਨ ਵਰਤ ਤੇ ਪਏ ਹੋਏ ਨੇ, ਆਪਾਂ ਉਹਨਾਂ ਵੱਲ ਹੀ ਵੇਖ ਕੇ ਇਹਨਾਂ ਦੇ ਸਮਰਥਨ ਦੇ ਵਿੱਚ ਸ਼ਾਮਲ ਹੋਈਏ ਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝੀਏ।
ਜੀ, ਤੇਰੀ ਵੱਖ-ਵੱਖ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਬੰਦ ਦਾ ਐਲਾਨ ਕੀਤਾ, ਸੱਦਾ ਦਿੱਤਾ ਤੁਸੀਂ, ਕਿਹੜੀ ਕਿਹੜੀ ਸੇਵਾਵਾਂ ਜਾਰੀ ਰਹਿਣਗੀਆਂ ਤੇ ਕਿਹੜੀ ਜਿਹੜੀ ਬੰਦ ਰਹਿਣਗੀਆਂ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਨਜ਼ਰ ਕਰਾਉਣੀ ਚਾਹੁੰਦੇ ਹਾਂ ਕਿ ਪਿਛਲੇ ਗਿਆਰਾਂ ਮਹੀਨਿਆਂ ਤੋਂ ਜੋ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਮੋਰਚੇ ਲੱਗੇ ਹੋਏ ਆ, ਸਰਕਾਰ ਤੱਕ ਆਵਾਜ਼ ਨਾ ਪਹੁੰਚੀ। ਆਵਾਜ਼ ਪਹੁੰਚਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਪਿਛਲੇ ਚੌਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨੀ ਮੰਗਾਂ ਨੂੰ ਲੈ ਕੇ, ਉਹਦੇ ਪ੍ਰੋਟੈਸਟ ਰਾਹੀਂ ਅੱਜ ਸਾਰਾ ਪੰਜਾਬ, ਸਾਰਾ ਭਾਰਤ ਬੰਦ ਆ, ਜਿਸ ਕਰਕੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਦੋ ਪੁਆਇੰਟ ਅਸੀਂ ABOHAR ਦੇ ਏਰੀਆ ਦੇ ਵਿੱਚ ਫਾਈਨਲ ਕੀਤੇ ਹੋਏ ਆ।
ਜੀ ਜੀ
ਇੱਕ ਤਾਂ ਖੂਈਆਂ ਸਰਵਰ ਚੌਕ ਬੰਦ ਆ, ਜਿੱਥੇ ਹਾਈਵੇ ਸਾਰੀਆਂ ਬੰਦ ਆ। ਦੂਜਾ ABOHAR ਸ਼ਹਿਰ ਦੇ ਵਿੱਚ ਜੋ ਮਲੋਟ ਚੌਕ ਜਿਹੜਾ ਉਹ ਬੰਦ ਕੀਤਾ ਹੋਇਆ ਹੈ।
ਜੀ।
ਇਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਹੈ ਵੀ ਜੋ ਜ਼ਰੂਰੀ ਸੇਵਾਵਾਂ ਆ, ਚਾਹੇ ਤਾਂ ਐਮਰਜੈਂਸੀ ਸੇਵਾਵਾਂ, ਐਂਬੂਲੈਂਸਿਸ ਵਗੈਰਾ, ਕੋਈ ਪੇਸ਼ੈਂਟ ਵਗੈਰਾ ਜਾਂ ਕੋਈ ਮੈਰਿਜਸ ਦੇ ਪ੍ਰੋਗਰਾਮ ਜੋ ਪਹਿਲਾਂ ਉਲੀਕੇ ਗਏ ਹੈ, ਕੋਈ ਭੋਗ ਜੋ ਕੋਈ ਮਰਗ ਦੇ ਭੋਗ ਜਾਂ ਇਹੋ ਜਿਹੇ ਕੋਈ ਪ੍ਰੋਗਰਾਮ ਹੈ, ਚਾਹੇ ਬੱਚਿਆਂ ਦੇ ਸਕੂਲ ਦੇ ਕੋਈ ਪੇਪਰ ਆ, ਚਾਹੇ ਮਿਲਟਰੀ ਵਾਲੇ, ਆਰਮੀ ਵਾਲਿਆਂ ਦੀ ਕੋਈ ਵਹੀਕਲ ਆ, ਉਹਨਾਂ ਨੂੰ ਛੂਟ ਦਿੱਤੀ ਗਈ ਆ। ਪਰ ਵੇਖੋ ਕਿੱਡੀ ਮਾੜੀ ਗੱਲ ਆ, ਅੱਜ ਕਿਸਾਨਾਂ ਨੂੰ ਆਪਦੀਆਂ ਮੰਗਾਂ ਮਨਾਉਣ ਵਾਸਤੇ ਮਰਨ ਵਰਤ ਤੱਕ ਰੱਖਣੇ ਪੈ ਰਹੇ ਆ, ਤੇ ਸਰਕਾਰ ਇਹੋ ਜਿਹੀ ਆ ਜਿਹੜੀ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਅੱਜ ਗਿਆਰਾਂ ਮਹੀਨੇ ਦੇ ਕਰੀਬ ਹੋ ਚੁੱਕੇ ਆ ਜਿੱਥੇ ਸਾਡੇ ਕਿਸਾਨਾਂ ਤੇ ਬੜੇ ਤਸ਼ੱਦਦ ਢਾਏ ਜਾ ਰਹੇ ਆ। ਜੇ ਸਾਨੂੰ ਪਹਿਲਾਂ ਰੋਕਿਆ ਗਿਆ ਵੀ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਹੀਂ ਜਾ ਸਕਦੇ, ਤਾਂ ਕਿਸਾਨਾਂ ਦੇ ਦੋਨੋਂ ਜੋ ਸਾਡੀਆਂ ਫੋਰਮ ਆ, ਉਹਨਾਂ ਨੇ ਫੈਸਲਾ ਲਿੱਤਾ ਵੀ ਆਪਾਂ ਕਿਉਂ ਨਾ ਪੈਦਲ ਜਾਣ ਦਾ ਪ੍ਰੋਗਰਾਮ ਬਣਾਈਏ ਤੇ ਦਿੱਲੀ ਤੱਕ ਪੈਦਲ ਕੂਚ ਕਰਾਂਗੇ। ਲੇਕਿਨ ਉਸ ਤੋਂ ਬਾਅਦ ਵੀ ਕੀ ਹੋਇਆ, ਹਰਿਆਣਾ ਸਰਕਾਰ ਜੋ ਤੇਰਾਂ ਫਰਵਰੀ ਤੋਂ ਸਾਡਾ ਪ੍ਰੋਗਰਾਮ ਸੀਗਾ, ਉੱਥੇ ਉਹਨਾਂ ਨੇ ਵੱਡੇ ਵੱਡੇ ਬੈਰੀਕੇਡ ਲਾਏ, ਉਹਨਾਂ ਨੇ ਵੱਡੇ ਵੱਡੇ ਕਿੱਲਾਂ ਦੇ ਜਾਲ ਵਿਛਾ ਦਿੱਤੇ, ਉੱਥੇ ਵਾਟਰ ਕੈਨਨ ਦੇ ਨਾਲ ਸਾਡੇ ਤੇ ਬਹੁਤ ਤਸ਼ੱਦਦ ਹੋਇਆ, ਸਾਡੇ ਕਿਸਾਨਾਂ ਦੀਆਂ ਕਾਰਾਂ, ਟਰੈਕਟਰ ਤੋੜੇ ਗਏ। ਈਵਨ ਸਾਡਾ ਇੱਕ ਕਿਸਾਨ ਉੱਥੇ ਜਵਾਨ ਮੁੰਡਾ ਸ਼ੁਭਕਰਨ ਵੀ ਸ਼ਹੀਦ ਹੋਇਆ। ਉਸ ਤੋਂ ਬਾਅਦ ਜੇ ਅਸੀਂ ਹੁਣ ਪ੍ਰੋਗਰਾਮ ਬਣਾਇਆ ਸ਼ੰਭੂ ਬਾਰਡਰ ਤੋਂ ਪੈਦਲ ਜਾਣ ਦਾ, ਤਾਂ ਹੁਣ ਫਿਰ ਉਹੀ ਹਾਲਾਤ ਕੀਤੇ ਆ, ਲਾਠੀ ਚਾਰਜ ਕੀਤੇ ਗਏ, ਕਿਸਾਨਾਂ ਦੀ ਤੇ ਬਹੁਤ ਸੱਟਾਂ ਵੱਜੀਆਂ, ਬਹੁਤ ਤਸ਼ੱਦਦ ਹੋਏ, ਮਾੜੀਆਂ ਪਾਣੀ ਦੀਆਂ ਬੁਛਾਰਾਂ ਜੋ ਕੈਮੀਕਲ ਵਾਟਰ ਆ, ਉੱਥੇ ਇੱਕ ਸੇਮ ਨਾਲਾ ਟੱਪਦਾ, ਉੱਥੇ ਬੜੀਆਂ ਹੈਵੀ ਹਾਊਸ ਪਾਵਰ ਦੀਆਂ ਮੋਟਰਾਂ ਲਾ ਕੇ ਸਾਡੇ ਤੇ ਉਹ ਬੁਛਾਰਾਂ ਕੀਤੀਆਂ ਗਈਆਂ, ਜਿਹਦੇ ਤੇ ਪੰਜਾਹ ਸੱਠ ਸੱਤਰ ਕਿਸਾਨ ਸਾਡੇ ਹੁਣ ਵੀ ਜਿਹੜੇ ਆ ਉਹ ਫੱਟੜ ਹੋਏ ਆ।
ਹੁਣ ਸੰਘਰਸ਼ ਕਦੋਂ ਤੱਕ ਚੱਲੇਗਾ ਤੁਹਾਡਾ ਜੀ?
ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਜੋ ਬਾਰਾਂ ਮੰਗਾਂ ਲੈ ਕੇ ਅਸੀਂ ਇਹ ਸੰਘਰਸ਼ ਵਿੱਢਿਆ ਸੀਗਾ, ਇਹ ਕੋਈ ਨਵੀਆਂ ਮੰਗਾਂ ਨਹੀਂ ਗੀਆਂ, ਇਹ ਉਹੀ ਮੰਗਾਂ ਹੀ ਆ ਜਿਹੜੀਆਂ ਦੋ ਹਜ਼ਾਰ ਇੱਕੀ ਦੇ ਵਿੱਚ ਮੋਦੀ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਤੇ ਸਾਨੂੰ ਵਿਸ਼ਵਾਸ ਦਿਵਾ ਕੇ ਜੋ ਕਾਲੇ ਕਾਨੂੰਨ ਵਾਪਸ ਲਏ ਸੀ। ਇਹ ਗੱਲ ਕਹੀ ਗਈ ਸੀ ਵੀ ਕਾਲੇ ਕਾਨੂੰਨ ਤਾਂ ਅਸੀਂ ਵਾਪਸ ਲੈ ਰਹੇ ਹਾਂ, ਪਰ ਐਮਐਸਪੀ ਤੇ ਗਰੰਟੀ ਦਾ ਕਾਨੂੰਨ ਬਣੂਗਾ, ਵੀ ਬਿਜਲੀ ਬਿੱਲ ਦੋ ਹਜ਼ਾਰ ਵੀਹ ਜਿਹੜਾ ਲਾਗੂ ਨਹੀਂ ਹੋਊਗਾ।
ਟੂ ਪਲੱਸ ਪੰਜਾਹ ਦਾ ਫਾਰਮੂਲਾ ਜੋ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ, ਉਹਦੇ ਤੇ ਉਹਦੇ ਤੇ ਵਿਚਾਰ ਚਰਚਾ ਹੋਊਗੀ, ਕਮੇਟੀ ਬਣੇਗੀ, ਕਿਸਾਨਾਂ ਨੂੰ ਕਰਜ਼ ਮੁਕਤ ਕੀਤਾ ਜਾਊਗਾ। ਲੇਕਿਨ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ, ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਹੋਇਆ। ਸਰਕਾਰ ਨੇ ਹਾਂ ਕਰਕੇ ਆਪਦੀਆਂ ਸਾਰੀਆਂ ਗੱਲਾਂ ਤੋਂ ਮੁੱਕਰੀ, ਜਿਹਦੇ ਖਿਲਾਫ ਜਦੋਂ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਨ੍ਹਾਂ ਨੇ ਫੈਸਲਾ ਲਿਆ, ਜੇ ਕਿਸਾਨੀ ਮੇਰੀ ਕੁਰਬਾਨੀ ਦੇ ਬਚਦੀ ਹੈ ਤੇ ਮੈਂ ਕੁਰਬਾਨੀ ਦੇਣ ਨੂੰ ਤਿਆਰ ਹਾਂ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਭਾਵੇਂ ਸਾਨੂੰ ਇੱਕ ਆਗੂ ਨਹੀਂ ਕਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈਣ, ਅਸੀਂ ਮੰਗਾਂ ਮਨਾ ਕੇ ਉਦੋਂ ਤੱਕ ਇੱਕ ਸੰਘਰਸ਼ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਦਲੀਪ ਕੁਮਾਰ ਹੈ ਜੀ, ਚੀਫ ਡੇਅਰੀ।
ਜੀ ਜੀ, ਕੀ ਕਹਿਣਾ ਚਾਹੋਗੇ ਭਾਰਤ ਬੰਦ ਦੇ ਦੌਰਾਨ ਜੀ ਜਿਹੜਾ ਹੈਗਾ ਪੰਜਾਬ ਬੰਦ ਕੀਤਾ ਗਿਆ ਕਿਸਾਨਾਂ ਵੱਲੋਂ ਜੀ?
ਕਿਸਾਨਾਂ ਦੇ ਸਮਰਥਨ ਜੇ ਆਪਾਂ ਵੀ ਡੇਅਰੀ ਬੰਦ ਆ ਅੱਜ ਤੇ ਸਾਰੇ ਦੁੱਧ ਦੀ ਯੂਨੀਅਨ ਨਾਲ ਹੈਗੀ ਹੈ ਕਿਸਾਨਾਂ ਦੇ, ਤੇ ਆਪਾਂ ਬੰਦ ਕਰਤੀ ਡੇਅਰੀ।
ਜੀ ਜੀ, ਬਾਜ਼ਾਰ ਦਾ ਬਾਜ਼ਾਰ ਦਾ ਕੀ ਹਾਲ ਹੈ ਮੌਕੇ ਤੇ ਜੀ?
ਬਾਜ਼ਾਰ ਬੰਦ ਹੀ ਹੈ ਤਕਰੀਬਨ ਸਾਰਾ ਹੀ।
ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਬੰਦ ਹੈ ਬਾਜ਼ਾਰ ਦੇ ਵਿੱਚ, ਆਪਾਂ ਮੰਨੀਏ ਤਾਂ ਬਾਜ਼ਾਰ ਦੇ ਵਿੱਚ ਜਿਹੜਾ?
ਸਾਰੀ ਹਰੇਕ ਤਰ੍ਹਾਂ ਦੀਆਂ ਦੁਕਾਨਾਂ ਬੰਦ ਹੈ।
ठीक है, सही है।
सोनूवास।
कहाँ से हो सर?
यही है डॉक्टर।
जी, तो आप रेलवे स्टेशन पहुंच रहे थे, कहाँ जा रहे थे अब?
हमने इसी गंगा जाना है सर।
जी, तो क्या दिक्कतें आ रही हैं आपको सर?
यही ट्रैफिक जाम कर रखे है और परेशानी कर रखे है बिना वजह किसी काम के मतलब।
जी, किन्होंने किया है सर?
यही जो आप स्ट्राइक चल रही है इनके लिए, व्यापार जैसे हम दिल्ली जाने वाले लड़के हैं उनमें बहुत दिक्कत आ रही है।
जी जी जी
अभी मैं वहाँ पे भी जवाब देना पड़ा कि क्यों नहीं पहुँचे, रीजन बताए सर, हमारी दिक्कत आ रही है।
जी जी, तो रेलवे स्टेशन पर कितने यात्री खड़े हैं मौके पर सर?
इस टाइम तो मतलब पंद्रह बीस है, बाकी कुछ ढूंढ रहे साधन है जैसे हम बाईपास जा सके लेकिन वहाँ भी दिक्कत आ रही जाने के लिए, रास्ता नहीं है कहीं भी, ब्लॉक कर रखा है सबने।
जी जी, ठीक ठीक।
चेतराम। चेतराम।
क्या काम करते हो?
रिक्शा चलाते हैं जी।
जी, तो आज रेलवे स्टेशन पर पहुंचे हो, कोई सवारियां मिल रही है आपको?
हाँ जी। नहीं जी।
हम्म, क्यों नहीं मिल रही सवारियां, क्या कारण है?
हड़ताल।
अच्छा, किन्होंने कर रखी है?
जमींदारों ने।
अच्छा, तो फिर आज कैसे चलेगा घर रोजगार?
क्या करें, आज बोनी नहीं हुई, सारा रात की सारा रात चलाते रात को बैठे हैं, क्या करें, कोई मिल गया तो खा लेंगे, ना मिला तो भूखे सो जाएंगे, और क्या करें, कोई रोजगार है नहीं, क्या करें।
हम्म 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 ठीक है। तो रिक्शा चलाकर घर का गुजारा करते हो?
हाँ जी।
ठीक है। क्या कहना चाहोगे, किसानों की मांगे पूरी होनी चाहिए, किस तरह बोलोगे आप किसानों की?
क्या कह सकते, सभी सभी है तो हम क्या कह सकते हैं, सभी के पीछे हम हैं।
ਹੂੰ ਠੀਕ। ABOHAR ਦੇ ਰੇਲਵੇ ਸਟੇਸ਼ਨ ਤੇ ਕੀ ਹਾਲਾਤ ਨੇ, ਕਿੰਨੀਆਂ ਕੁ ਟ੍ਰੇਨਾਂ ਚੱਲ ਰਹੀਆਂ ਜਾਂ ਨਹੀਂ ਚੱਲ ਰਹੀਆਂ ਸਰ?
ਕੋਈ ਟ੍ਰੇਨ ਨਹੀਂ ਚੱਲਦੀ, ਸਾਰੀਆਂ ਬੰਦ ਆ ਜੀ।
ਜੀ, ਕਾਰਨ ਕੀ ਹੈ ਸਰ ਇਹਨਾਂ ਦਾ?
ਅੱਜ ਕਿਸਾਨਾਂ ਨੂੰ ਕਾਲ ਦਿੱਤੀ ਗਈ ਨਾ ਬੰਦ ਦੀ, ਉਹਦੇ ਕਰਕੇ।
ਜੀ ਜੀ, ਕੋਈ ਪਤਾ ਲੱਗਿਆ ਸਰ ਕੋਈ ਟ੍ਰੇਨਾਂ ਕਿੱਥੇ ਰੋਕੀਆਂ ਗਈਆਂ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਕੋਈ ਪਤਾ ਲੱਗਿਆ ਸਰ?
ਟ੍ਰੇਨਾਂ ਜਦੋਂ ਜਿ- ਜਿੰਨੇ ਵਜੇ ਦਾ ਟਾਈਮ ਦਿੱਤਾ ਸੀ, ਉਹ ਜਿੱਥੇ ਜਿੱਥੇ ਉੱਥੇ ਸਟੇਸ਼ਨਾਂ ਤੇ ਰੁਕੀਆਂ ਹੋਈਆਂ।
ਠੀਕ।